ਹਾਂਜੀ, ਟੈਂਕੀ ਫੁੱਲ ਕਰਾਉਣ ਲੱਗੇ।
ਕਾਰਨ?
ਕਾਰਨ ਸੁਣਿਆ ਕਿ ਪੈਟਰੋਲ ਪੰਪ ਬੰਦ ਹੋ ਰਹੇ ਆ। ਹਾਂਜੀ, ਠੀਕ ਆ।
ਕਿਵੇਂ ਅੱਜ ਭੀੜ ਦਿਸ ਰਹੀ ਹੈ, ਕਿ ਸਾਹਮਣਾ ਕਰਨਾ ਪਿਆ ਇਸ ਭੀੜ ਦਾ ਪੈਟਰੋਲ ਪੰਪ ਤੇ ਪਹਿਲਾਂ ਵੀ?
ਕਈ ਵਾਰ ਪਹਿਲਾਂ ਵੀ ਇਸ ਤਰ੍ਹਾਂ ਹੀ ਹੋ ਜਾਂਦਾ ਹੈ, ਜਿਵੇਂ ਕੋਈ ਹੜਤਾਲ ਹੋ ਗਈ ਜਾਂ ਕੋਈ ਹੋਰ ਸਮੱਸਿਆ ਆ ਗਈ। ਹੁਣ ਪਤਾ ਲੱਗਿਆ ਵੀ 18 ਤਰੀਕ ਤੱਕ ਟਰਾਂਸਪੋਰਟਾਂ ਦੀ ਹੜਤਾਲ ਹੈ। ਇਸ ਕਰਕੇ ਜਿਸ ਵੀ ਬੰਦੇ ਨੂੰ 150 ਦੀ ਜ਼ਰੂਰਤ ਸੀ, ਉਹ ਵੀ ਟੈਂਕੀ ਫੁੱਲ ਕਰਾ ਰਿਹਾ। ਹਰ ਇੱਕ ਬੰਦੇ ਨੂੰ ਸਮੱਸਿਆ ਆ ਰਹੀ ਹੈ।
ਹਾਂਜੀ ਵੀਰ ਜੀ, ਕੀ ਨਾਮ ਆ?
ਹਾਂ, ਨਾਮ ਬਲਿਹਾਰਾ ਸਿੰਘ, ਹੋਲੀ ਹਾਰਟ ਸਕੂਲ ਦੇ ਡਰਾਈਵਰ ਆ ਜੀ।
ਹਾਂ।
ਅੱਜ ਹੀ ਪੰਪ ਬਸ ਹੜਤਾਲ ਕਰਕੇ ਹਾਹਾਕਾਰ ਮੱਚ ਗਈ ਜੀ। ਦੇਖੋ ਤੁਸੀਂ, ਕਿੰਨੀਆਂ ਲੰਬੀਆਂ ਲੰਬੀਆਂ ਲਾਈਨਾਂ ਆ ਗਈਆਂ।
ਹਾਂ।
ਪੰਪ ਇੱਕ ਦੋ ਤੇ ਪਿੱਛੇ ਮੁੱਕ ਵੀ ਗਿਆ ਤੇਲ।
ਮੁੱਕ ਗਿਆ?
ਹਾਂਜੀ, ਮੁੱਕ ਗਿਆ, ਪੰਪ ਦਾ ਜਮੀ ਹੋ ਗਿਆ ਜੀ।
ਠੀਕ ਹੈ।
ਇਸੇ ਕਰਕੇ।
ਕਿੰਨੇ ਟਾਈਮ ਤੱਕ ਆ ਜਿਹੜੀ ਹੜਤਾਲ ਇਹ?
ਇਹ ਮਿੱਥੇ ਸਮੇਂ ਤੱਕ ਆ ਜੀ। ਜੋ ਕਾਲੇ ਕਾਨੂੰਨ ਬਣਾਏ ਨੇ ਮੋਦੀ, ਉਹ ਵਾਪਸ ਲੈਣੇ ਚਾਹੀਦੇ ਨੇ। ਡਰਾਈਵਰਾਂ ਵਾਸਤੇ ਬਹੁਤ ਮਾੜੇ ਕਾਨੂੰਨ ਨੇ।
ਕੀ ਕਾਨੂੰਨ ਆ ਜਿਹੜੇ ਉਹ ਪਤਾ?
ਉਹ ਜੀ ਇੱਕ ਤਾਂ ਜੁਰਮਾਨਾ 7 ਲੱਖ ਰੁਪਈਆ, 10 ਸਾਲ ਦੀ ਕੈਦ ਆ।
ਹਾਂਜੀ।
ਤੇ ਡਰਾਈਵਰਾਂ ਕੋਲ ਇੰਨੇ ਪੈਸੇ ਹੋਣ ਜੀ, ਫਿਰ ਉਹ ਡਰਾਈਵਰੀ ਕਾਹਨੂੰ ਕਰਨਾ? ਇਹ ਵਾਪਸ ਲੈਣੇ ਚਾਹੀਦੇ ਨੇ, ਤਾਂ ਕਰਕੇ ਡਰਾਈਵਰਾਂ ਦਾ ਫਾਇਦਾ ਹੋ ਜੀ।
ਜਿਹੜੇ ਸਕੂਲ ਦੇ ਵਿੱਚ ਸਕੂਲ ਆ ਜਿਹੜੇ ਲੱਗਣੇ ਸ਼ੁਰੂ ਹੋ ਗਏ, ਤੁਹਾਡੇ ਬੱਸਾਂ ਜਿਹੜੇ ਬੱਚਿਆਂ ਨੂੰ ਲੈ ਕੇ ਆਉਂਦੀਆਂ ਨੇ, ਤੇ ਕਿਵੇਂ ਦਾ ਪ੍ਰਬੰਧ ਕੀਤਾ ਫਿਰ ਤੁਸੀਂ ਡੀਜ਼ਲ ਲਈ?
ਹਾਂਜੀ ਹਾਂਜੀ। ਬਸ ਜੀ, ਕਿਵੇਂ ਦਾ ਥੋੜਾ ਥੋੜਾ ਕਰਕੇ ਪਾ ਰਹੇ ਨੇ। ਦੇਖੋ, ਸਾਰੇ ਹੀ ਅਸਰ ਪੈ ਗਿਆ ਜੀ, ਤਾਂ ਸ਼ਾਇਦ ਫਿਰ ਬੱਸਾਂ ਵੀ ਰੁਕ ਜਾਣਗੀਆਂ। ਬੱਸਾਂ ਵੀ ਰੁਕਣ ਦੀ ਕਗਾਰ ਤੇ ਹੀ ਨੇ। 2-4 ਦਿਨਾਂ ਦਾ ਡੀਜ਼ਲ ਬਚਿਆ ਜੀ, ਬਸ ਮੁੱਕ ਜਾਣਗੀਆਂ, ਬੱਸਾਂ ਸਾਰੀਆਂ ਰੁਕ ਜਾਣਗੀਆਂ ਜੀ।
ਹੈਲੋ, ਹੈਲੋ ਬੋਲੋ
ਹੈਲੋ।
ਵੀਰ ਜੀ, ਕਿਵੇਂ ਲੱਗ ਰਿਹਾ ਜਿਹੜਾ ਪੈਟਰੋਲ ਪਵਾ ਰਹੇ ਹੋ, ਭੀੜ ਦਾ ਸਾਹਮਣਾ ਕਰਨਾ ਪਿਆ?
ਅੱਜ ਤਾਂ ਬਹੁਤ ਮੁਸ਼ਕਲ ਆਈ ਜੀ। ਅੱਜ ਤਾਂ ਅੱਧਾ ਘੰਟਾ ਵੇਟ ਕਰਨੀ ਪਈ ਲਾਈਨ 'ਚ ਹੀ। ਦੇਖੋ ਜੀ, ਬੁਰਾ ਹਾਲ ਹੋਇਆ ਪਿਆ ਹੈਗਾ ਤੇ ਅੱਧਾ ਘੰਟਾ ਲਾਈਨ 'ਚ ਲਾ ਕੇ ਪੈਟਰੋਲ ਪਵਾਇਆ ਜੀ।
ਅੱਜ ਕਿੰਨਾ ਪਵਾਇਆ? ਪਹਿਲਾਂ ਜਿੰਨਾ ਪਵਾਇਆ ਜਾਂ ਵੱਧ?
ਅੱਜ ਤਾਂ 500 ਦਾ ਪਾਈ, ਅੱਗੇ ਤਾਂ 100 150 ਨਾਲ ਸਕੂਟਰ ਤੇ ਸਰ ਜਾਂਦਾ ਜੀ। ਲੋਕਲ ਸਕੂਟਰ ਰੱਖਿਆ ਹੋਇਆ।
ਕਿਵੇਂ ਲੱਗ ਰਿਹਾ ਕੇਂਦਰ ਸਰਕਾਰ ਦਾ ਫੈਸਲਾ ਜਿਹੜਾ ਪੂਰੇ ਕਈ ਪੰਪਾਂ ਦੇ ਉੱਤੇ ਜਿਹੜਾ ਆਪਣੇ ਪੈਟਰੋਲ ਡੀਜ਼ਲ ਖਤਮ ਹੋਣਾ ਸ਼ੁਰੂ ਹੋ ਗਿਆ?
ਹਾਂਜੀ, ਇਹਦਾ ਬਹੁਤ ਬੁਰਾ ਹਾਲ ਹੈ। ਇਹਦਾ ਸੈਂਟਰ ਸਰਕਾਰ ਨੂੰ ਛੇਤੀ ਕੋਈ ਫੈਸਲਾ ਲੈਣਾ ਚਾਹੀਦਾ ਜੀ, ਨਹੀਂ ਤਾਂ ਅੱਜ ਪੈਟਰੋਲ ਅੱਜ ਕਿੰਨਾ ਟਾਈਮ ਚੱਲੂ ਜੀ? ਇਹ 2 ਜਾਂ 3 ਦਿਨ ਚੱਲ ਜੂਗਾ, ਉਹ ਤੋਂ ਬਾਅਦ ਤਾਂ ਬੁਰਾ ਹਾਲ ਹੋ ਜੂਗਾ। ਸੈਂਟਰ ਸਰਕਾਰ ਨੂੰ ਛੇਤੀ ਫੈਸਲਾ ਲੈਣਾ ਚਾਹੀਦਾ ਜੀ ਕੋਈ ਤੇ।
ਮੇਰਾ ਕੇਦਾਰ ਹੈ, ਕੇਦਾਰਮਲ ਸ਼ਰਮਾ।
ਇੱਕ ਕੀ ਕਾਰਨ ਹੈ ਜਿਹੜਾ ਇੰਨੀ ਭੀੜ ਲੱਗ ਰਹੀ ਹੈ?
ਸਰ ਜੀ, ਮਤਲਬ ਸਪਲਾਈ ਪਿੱਛੋਂ ਆ ਨਹੀਂ ਰਹੀ, ਕੋਈ ਟਰੱਕ ਆਪਰੇਟਰਾਂ ਕੀ ਹੜਤਾਲ ਹੈ। ਉਹ ਮਤਲਬ ਤੇਲ ਮਿਲ ਰਿਹਾ, ਕੰਪਨੀ ਤੇਲ ਦੇ ਰਹੀ ਹੈ, ਟਰੱਕ ਆਪਰੇਟਰ ਲੋਡਿੰਗ ਨਹੀਂ ਕਰ ਰਹੇ, ਇਸ ਵਜ੍ਹਾ ਸੇ ਸਾਡੇ ਕੋਲੇ ਸਪਲਾਈ ਨਹੀਂ ਆ ਰਹੀ ਔਰ ਜਿਹੜਾ ਸਾਡੇ ਕੋਲੇ ਸਟਾਕ ਹੈ ਉਹ ਦੇ ਰਹੇ ਹਾਂ ਅਸੀਂ, ਵੰਡ ਰਹੇ ਹਾਂ।
ਕਿੰਨੇ ਟਾਈਮ ਦਾ ਸਟਾਕ ਹੈ ਜਿਹੜਾ ਤੁਹਾਡੇ ਕੋਲ ਅੱਜ ਬਚਿਆ?
ਅੱਜ ਦਾ ਹੀ ਹੈ ਸਰ ਸਾਡੇ ਕੋਲੇ।
ਅੱਜ ਦਾ ਸਟਾਕ ਆ।
ਹਾਂਜੀ ਹਾਂ।